Ferozepur ਦੇ ਪਿੰਡ ਸਾਈਆਂ ਵਾਲਾ ਵਿਖੇ ਮੋਟਰਸਾਈਕਲ ਅਤੇ ਪਿਕਅਪ ਗੱਡੀ ਵਿਚਾਲੇ ਹੋਈ ਭਿਆਨਕ ਟੱਕਰ ਹਾਦਸੇ ਦੌਰਾਨ ਪਤੀ ਪਤਨੀ ਦੀ ਮੌਤ ਹੋ ਗਈ ਹੈ। ਸੋ ਪੀੜਤ ਪਰਿਵਾਰ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਤੀ ਪਤਨੀ ਮੋਟਰਸਾਈਕਲ ਤੇ ਸਵਾਰ ਹੋ ਕੇ ਕੋਟਕਪੂਰਾ ਵਿਖੇ ਆਪਣੇ ਸਹੁਰੇ ਪਰਿਵਾਰ ਮਿਲਣ ਵਾਸਤੇ ਜਾ ਰਿਹਾ ਸੀ। ਜਦ ਪਿੰਡ ਸਾਈਆਂ ਵਾਲਾ ਨਜ਼ਦੀਕ ਪੁੱਜਿਆ ਤਾਂ ਪਿੱਛੋਂ ਦੀ ਆ ਰਹੀ ਪਿਕਅਪ ਗੱਡੀ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ। ਪਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਪਤਨੀ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਸੋ ਪਰਿਵਾਰ ਦੇ ਦੱਸਣ ਮੁਤਾਬਕ 1 ਸਾਲ ਦੇ ਕਰੀਬ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ ਅਤੇ ਔਰਤ ਗਰਭਵਤੀ ਸੀ। ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਕਰਵਾ ਕੇ ਲਾਸ਼ ਪਰਿਵਾਰ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਹੈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਤੁਹਾਡਾ ਤੇ ਇਕਬਾਲ ਸਿੰਘ ਜੀ, ਜਿਹੜੇ ਐਕਸੀਡੈਂਟ ਹੋਇਆ ਤੇ ਕਦੋਂ, ਇਹ ਕਿੱਥੇ ਹੋਇਆ ਸੀਗਾ?
ਇਕਬਾਲ ਸਿੰਘ ਹੈ ਜੀ। ਇਹ ਮੇਨ ਰੋਡ ਸਾਈਆਂ ਵਾਲੇ ਹੋਇਆ ਜੀ।
ਹਾਂਜੀ, ਕਿੰਨੀ ਆ ਬੀਬੀ ਕਿੱਥੇ ਜਾ ਰਹੇ ਸੀ?
ਮੀਆਂ ਬੀਬੀ ਕੋਟਕਪੂਰੇ ਜਾ ਰਹੇ ਸੀ, Ferozepur ਤੋਂ ਜਾ ਰਹੇ ਸੀਗੇ।
ਕਿੰਦੇ ਤੇ ਜਾ ਰਹੇ ਸੀ?
ਮੋਟਰਸਾਈਕਲ ਤੇ ਸੀਗੇ ਜੀ।
ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ।
ਹਾਂਜੀ।
ਅੱਛਾ, ਤੇ ਹਾਦਸਾ ਕਿਹਦੇ ਨਾਲ ਹੋਇਆ, ਕਿੱਥੇ ਵਾਪਰਿਆ?
ਇੱਕ ਪਿਕਅਪ ਗੱਡੀ ਨਾਲ ਹੋਇਆ, ਸਰਕਾਰੀ ਗੱਡੀ ਹੈ ਜੀ।
ਉਹ ਕਿੱਧਰੋਂ ਜਾ ਰਹੀ ਸੀ?
ਉਹ ਵੀ Ferozepur ਜਾ ਰਹੀ ਸੀਗੀ।
ਠੀਕ ਹੈ। ਤੇ ਕੀ ਪਿੱਛੋਂ ਕੋਈ ਜ਼ਬਰਦਸਤ ਟੱਕਰ ਮਾਰੀ?
ਹਾਂ, ਪਿੱਛੋਂ ਵੱਜੀ ਹੋਈ ਜ਼ਬਰਦਸਤੀ।
ਕਿੰਨੀ ਕੁ ਜ਼ਬਰਦਸਤ ਟੱਕਰ ਮਾਰੀ?
ਬਹੁਤ ਜ਼ਿਆਦਾ ਵੱਜੀ ਹੋਈ ਹੈ। ਮੁੰਡੇ ਦੀ ਤਾਂ ਮੌਕੇ ਤੇ ਡੈਥ ਹੋ ਗਈ, ਕੁੜੀ ਨੂੰ ਮੈਡੀਕਲ ਦਾਖਲ ਕਰਵਾਇਆ ਸੀਗਾ ਜੀ।
ਹੂੰ ਹੂੰ ਹਾਂ।
ਤੇ ਕੁੜੀ ਦੀ ਵੀ ਡੈਥ ਹੋ ਗਈ। ਇੱਕ ਉਹਦੇ ਵਿੱਚ ਇਹ ਵੀ ਸਾਨੂੰ 3.5 4 ਮਹੀਨੇ ਪ੍ਰੈਗਨੈਂਟ ਸੀਗੀ, ਉਹ ਬੱਚੇ ਦੀ ਵੀ ਮੌਤ ਹੋ ਚੁੱਕੀ ਹੈ ਜੀ।
ਬੱਚਾ ਵੀ ਗਰਭ?
ਹਾਂਜੀ, ਗਰਭਵਤੀ ਸੀਗੀ, ਹਾਂਜੀ।
ਠੀਕ ਹੈ, ਉਹਦੀ ਮੌਤ ਹੋ ਗਈ।
ਹਾਂਜੀ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੀ ਹੈ ਜੀ, ਇਨਸਾਫ ਕੀਤਾ ਜਾਵੇ, ਜੋ ਵੀ ਸੁਣਵਾਈ ਹੈ।
ਕੀ ਅਜੇ ਤੱਕ ਗੱਡੀ ਵਾਲੇ ਫੜੇ ਨਹੀਂ ਗਏ ਦੋਸ਼ੀ?
ਨਹੀਂ, ਹਾਂਜੀ, ਸਾਨੂੰ ਨਹੀਂ ਇਹ ਚੀਜ਼ ਦਾ ਪਤਾ ਜੀ ਗੱਡੀ ਵਾਲੇ ਫੜੇ ਆ ਕਿ ਨਹੀਂ ਫੜੇ ਜੀ।
ਅੱਛਾ ਅੱਛਾ।
ਹਾਂਜੀ।
ਤੇ ਸਰਕਾਰੀ ਗੱਡੀ ਸੀ?
ਹਾਂ, ਸਰਕਾਰੀ ਗੱਡੀ ਸੀ।
ਕਿਹੜੇ ਮਹਿਕਮੇ?
ਜੰਗਲਾਤ ਮਹਿਕਮੇ ਦੀ ਸੀ।
ਜੰਗਲਾਤ ਮਹਿਕਮੇ ਦੱਸ ਰਹੇ ਨੇ।
ਹਾਂਜੀ। ਹਾਂਜੀ, ਦੱਸ ਰਹੇ।
ਠੀਕ, ਹੁਣ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਇਹਨਾਂ ਤੇ।
ਹਾਂਜੀ, ਕਾਰਵਾਈ ਸਖਤ ਹੋਣੀ ਚਾਹੀਦੀ ਹੈ ਜੀ।
ਠੀਕ। ਨਾਮ ਤੁਹਾਡਾ?
ਮੇਰਾ ਨਾਮ ਜੀ ਜਗਰੂਪ ਸਿੰਘ ਹੈ ਜੀ।
ਜਗਰੂਪ ਸਿੰਘ ਜੀ, ਕੀ ਲੱਗਦੇ ਸੀਗੇ ਆਪਣੇ?
ਮੇਰੇ ਵੱਡੇ ਬ੍ਰਦਰ ਸੀ ਜੀ।
ਵੱਡੇ ਬ੍ਰਦਰ, ਕਿੱਧਰ ਜਾ ਰਹੇ ਸੀਗੇ?
ਇਹ ਜੀ ਘਰੋਂ ਜਾ ਰਹੇ ਸੀ, ਆਪਦੇ ਸਹੁਰਿਆਂ ਨੂੰ ਮਿਲਣ ਜਾ ਰਹੇ ਸੀ ਦੋਵੇਂ ਜੀ ਮੋਟਰਸਾਈਕਲ ਉੱਤੇ।
ਹਾਂਜੀ।
ਹਾਂਜੀ।
ਇਹ ਹਾਦਸਾ ਕਿੱਥੇ ਹੋਇਆ?
ਇਹ ਹਾਦਸਾ ਹੋਇਆ ਸਾਈਆਂ ਵਾਲੇ ਪਿੰਡ 'ਚ ਹੋਇਆ ਜੀ।
ਸਾਈਆਂ ਦੇ ਚੌਂਕ 'ਚ ਹੋਇਆ?
ਹਾਂਜੀ ਜੀ, ਚੌਂਕ ਦੇ ਵਿੱਚ।
ਅੱਛਾ, ਕੀ ਉਹ ਗੱਡੀ ਕਿਹੜੀ ਵੱਜੀ ਜਾ?
ਗੱਡੀ ਜੀ ਬਲੈਰੋ ਗੱਡੀ ਵੱਜੀ ਹੈ ਜੀ।
ਉਹ ਕਿੱਧਰੋਂ ਆ ਰਹੀ ਸੀ?
ਉਹ ਗੱਡੀ ਇਧਰੋਂ ਹੀ ਜਾ ਰਹੀ ਸੀ ਜੀ Ferozepur ਵੱਲੋਂ, ਤੇ ਉਹ ਵੀ ਉਧਰੋਂ ਹੀ ਜਾ ਰਹੇ, ਇਧਰੋਂ ਹੀ ਜਾ ਰਹੇ ਸੀ Ferozepur ਵੱਲੋਂ।
ਪਿੱਛੋਂ ਦੀ ਮਾਰੀ ਉਹਨੇ?
ਹਾਂਜੀ, ਪਿੱਛੋਂ ਵੱਜੀ ਗੱਡੀ।
ਅੱਛਾ ਅੱਛਾ, ਤੇ ਡੈਥ ਕਿੰਦੀ ਹੋਈ ਪਹਿਲਾਂ?
ਡੈਥ ਮੇਰੇ ਪਹਿਲਾਂ ਭਰਾ ਦੀ ਹੋਈ, ਉੱਥੇ ਮੌਕੇ ਤੇ ਡੈਥ ਹੋ ਗਈ ਸੀ।
ਹਾਂ।
ਤੇ ਭਾਬੀ ਮੇਰੀ ਥੋੜੇ ਬਹੁਤ ਸਾਹ ਹੈਗੀ ਸੀ, ਉਹਨਾਂ ਨੂੰ ਪਹਿਲਾਂ ਫਰੀਦਕੋਟ ਦਾਖਲ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਬਠਿੰਡੇ ਲੈ ਗਏ।
ਹਾਂ।
ਹਾਂਜੀ।
ਇਹ ਇਲਾਜ ਦੇ ਦੌਰਾਨ ਡੈਥ ਹੋ ਗਈ ਇਹਨਾਂ ਦੀ?
ਹਾਂਜੀ। ਹਾਂਜੀ।
ਇਲਾਜ ਦੇ ਦੌਰਾਨ ਹੋਈ?
ਹਾਂਜੀ।
ਅੱਛਾ, ਹੁਣ ਉਹਦੇ ਪਤਨੀ ਦੀ ਵੀ ਡੈਥ ਹੋ ਗਈ?
ਹਾਂਜੀ, ਉਹਨਾਂ ਦੀ ਹੋ ਗਈ ਡੈਥ ਜੀ।
ਉਹ ਕਾਰਵਾਈ ਕੀ ਦੀ ਮੰਗ ਹੈ ਤੁਹਾਡੀ? ਗੱਡੀ ਵਾਲੇ ਤੇ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ, ਜਿਹੜੀ ਗੱਡੀ ਨੇ ਮਾਰੀ ਹੈ?
ਸਾਨੂੰ ਇਨਸਾਫ ਦਿੱਤਾ ਜਾਵੇ ਜੀ ਬਸ। ਸਾਡੇ ਤਿੰਨ ਜੀ ਘਰੋਂ ਤੁਰ ਗਏ ਜੀ।
ਅੱਛਾ।